ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਝਾੜੂ ਹੋਇਆ ਤੀਲਾ ਤੀਲਾ, ਝਾੜੂ ਜਿਹੜਾ ਹੈ ਉਹ ਖਿਲਰ ਗਿਆ ਹੈ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਲਤ ਵੀ ਜਿਹੜੀ ਹੈ ਪਤਲੀ ਹੋ ਰਹੀ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਦਾ ਜਿਹੜਾ ਹੈ ਦਬਾਅ ਹੈ, ਕੋਈ ਵੀ ਆਪਣੇ ਆਪ ਜਿਹੜਾ ਫੈਸਲਾ ਨਹੀਂ ਲੈ ਸਕਦੇ। ਇਵਨ ਦੋ ਅਰਵਿੰਦ ਕੇਜਰੀਵਾਲ ਨੇ ਇਹ ਵੀ ਕਹਿ ਦਿੱਤਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਤੇ ਲੜੀਆਂ ਜਾਣਗੀਆਂ। ਲੇਕਿਨ ਹੋ ਕੀ ਰਿਹਾ ਹੈ ਪਿੰਡਾਂ ਦੇ ਵਿੱਚ? ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਮੰਤਰੀ ਨੇ ਅਤੇ ਜਿਹੜੇ ਵੱਡੇ ਆਗੂ ਨੇ, ਕਿਸ ਦੇ ਨਾਲ ਜੱਗੋਂ ਤੇਰਵੀਂ ਨਹੀਂ ਹੋਈ। ਇਵਨ ਦੋ ਜਿਸ ਤਰ੍ਹਾਂ ਜਦੋਂ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦਾ ਧਰਨਾ ਉਖਾੜਿਆ ਗਿਆ ਸੀ, ਜਦੋਂ ਉਸ ਤੋਂ ਬਾਅਦ ਪੰਜਾਬ ਦਿੱਲੀ ਦੇ ਸ਼ੰਭੂ ਬਾਰਡਰ ਦਾ ਧਰਨਾ ਉਖਾੜਿਆ ਗਿਆ ਸੀ ਪੰਜਾਬ ਪੁਲਿਸ ਵੱਲੋਂ ਸੂਬੇ ਦੀ ਸਰਕਾਰ ਦੇ ਕਹਿਣ ਤੇ, ਕਿਉਂਕਿ ਕਿਸਾਨਾਂ ਦੇ ਨਾਲ ਵਿਸ਼ਵਾਸ ਕੀਤਾ ਘਾਤ ਕੀਤਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਪੰਜਾਬ ਪੁਲਿਸ ਨੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਮੁੱਕਰ ਗਈ ਕਿ ਅਸੀਂ ਦਬਾਅ ਨਹੀਂ ਪਾਇਆ ਆਮ ਆਦਮੀ ਪਾਰਟੀ ਤੇ, ਵਿਸ਼ਵਾਸਘਾਤ ਕੀਤਾ ਗਿਆ, ਲੇਕਿਨ ਹੁਣ ਪਿੰਡਾਂ ਦੇ ਵਿੱਚ ਵੜਨਾ ਔਖਾ ਹੋ ਗਿਆ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ, ਆਮ ਆਦਮੀ ਪਾਰਟੀ ਦੇ ਮੰਤਰੀਆਂ ਦਾ, ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਦਾ। ਉਹ ਗੱਲ ਸੱਚ ਹੋ ਗਈ ਹੈ ਜਿਹੜੀ ਗੱਲ ਆ ਪਿਛਲੇ ਜਿਹੇ ਦਿਨਾਂ ਦੇ ਵਿੱਚ ਸੰਗਰੂਰ ਦੇ ਵਿੱਚ ਇੱਕ ਕਿਸਾਨ ਨੇ ਕਹੀ ਸੀ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਇਹਨਾਂ ਨੂੰ ਦੋ ਦੋ ਕੁੜਤੇ ਲੈ ਕੇ ਆਉਣੇ ਪੈਣਗੇ ਪਿੰਡਾਂ ਦੇ ਵਿੱਚ, ਜੇਕਰ ਇਹਨਾਂ ਨੇ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰਨਾ ਹੈ, ਕਿਉਂਕਿ ਇਹ ਕੁੜਤਾ ਤਾਂ ਪਾੜ ਕੇ ਅਸੀਂ ਇਹਨਾਂ ਦੇ ਗਲ ਦੇ ਵਿੱਚ ਪਾ ਦੇਣਾ ਹੈ। ਯਾਨੀ ਕਿ ਐਨੀ ਦੁਰਦਸ਼ਾ ਕਿਸੇ ਵੀ ਪਾਰਟੀ ਦੀ ਨਹੀਂ ਹੋਈ, ਚਾਹੇ ਸ਼੍ਰੋਮਣੀ ਅਕਾਲੀ ਦਲ, ਚਾਹੇ ਭਾਰਤੀ ਜਨਤਾ ਪਾਰਟੀ ਤੇ ਚਾਹੇ ਕਾਂਗਰਸ ਪਾਰਟੀ, ਜਿੰਨੀ ਦੁਰਦਸ਼ਾ ਪਹਿਲਾਂ ਹੀ ਹੋ ਗਈ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ। ਇਧਰ ਅਮਨ ਅਰੋੜਾ ਦਾ ਵਿਰੋਧ ਕੀਤਾ ਗਿਆ, ਦੇਵ ਮਾਨ ਦਾ ਵਿਰੋਧ ਕੀਤਾ ਗਿਆ, ਕੁਲਤਾਰ ਸਿੰਘ ਸੰਧਵਾਂ ਦਾ ਵਿਰੋਧ ਕੀਤਾ ਗਿਆ, ਬਲਕਾਰ ਸਿੰਘ ਸਿੱਧੂ ਨੂੰ ਘੇਰਿਆ ਗਿਆ, ਡਿੰਪੀ ਢਿੱਲੋਂ ਵੀ ਘੇਰੇ ਗਏ। ਯਾਨੀ ਕਿ ਕੋਈ ਵੀ ਆਮ ਆਦਮੀ ਪਾਰਟੀ ਦਾ ਮੰਤਰੀ ਅਤੇ ਵਿਧਾਇਕ ਨਹੀਂ ਬਚਿਆ ਜਿਹੜਾ ਧਰਨੇ ਦਾ ਸ਼ਿਕਾਰ ਨਾ ਹੋਇਆ ਹੋਵੇ, ਜਿਸ ਦੇ ਨਾਲ ਪਿੰਡ ਵਾਲਿਆਂ ਨੇ ਗਾਲੀ ਗਲੋਚ ਨਾ ਕੀਤਾ ਹੋਵੇ। ਇਵਨ ਦੋ ਕਈਆਂ ਥਾਵਾਂ ਤੇ ਤਾਂ ਛਿੱਤਰੋ ਛਿੱਤਰੀ ਵਾਲੀ ਗੱਲ ਹੋ ਗਈ, ਜਿਸ ਤਰ੍ਹਾਂ ਲਾਭ ਸਿੰਘ ਉਗੋਕੇ ਤੇ ਬੜੇ ਵੱਡੇ ਇਲਜ਼ਾਮ ਲੱਗੇ ਨੇ ਕਿ ਗਰੀਬ ਘਰ ਦੇ ਕਿਵੇਂ ਅਮੀਰ ਬਣ ਗਿਆ, ਕਿਵੇਂ ਕੋਠੀਆਂ ਬਣਾ ਲਈਆਂ। ਇੱਧਰ ਨਰਿੰਦਰ ਕੌਰ ਭਰਾਜ, ਬਲਕਾਰ ਸਿੰਘ ਸਿੱਧੂ ਅਤੇ ਬੀਬਾ ਸਰਬਜੀਤ ਸਿੰਘ ਕੌਰ ਮਾਣੂ ਤੇ ਜਿਨ੍ਹਾਂ ਦਾ ਪੀਕ ਲੈਵਲ ਤੇ ਵਿਰੋਧ ਹੋ ਰਿਹਾ ਹੈ ਪੰਜਾਬ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੀ ਜੇਕਰ ਇਹਨਾਂ ਦੇ ਝੱਗੇ ਛਿੱਕੇ ਜਾ ਰਹੇ ਨੇ, ਖਿੱਚਾ ਧੂਹੀ ਹੋ ਰਹੀ ਹੈ, ਤਾਂ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਦਾ ਕੀ ਬਣੇਗਾ? ਇਹਨਾਂ ਦਾ ਜੇਕਰ ਸਰਕਾਰ ਹੁੰਦਿਆਂ ਜੇਕਰ ਪੰਜਾਬ ਦੇ ਵਿੱਚ ਹਾਲੇ ਡੇਢ ਸਾਲ ਪਏ ਨੇ ਸਰਕਾਰ ਦੇ, ਫਿਰ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ ਪੰਜਾਬ ਦੇ ਕਿਸਾਨਾਂ ਵੱਲੋਂ, ਪੰਜਾਬ ਦੇ ਲੋਕਾਂ, ਪੰਜਾਬ ਦੇ ਮਜ਼ਦੂਰ ਭਾਈਚਾਰੇ ਵੱਲੋਂ, ਤੇ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ ਇਹ ਕਿਸੇ ਪਿੰਡ ਦੇ ਰੇਂਜ ਦੇ ਵਿੱਚ ਵੀ ਨਹੀਂ ਆ ਸਕਦੇ। ਇਸ ਤਰ੍ਹਾਂ ਦਾ ਵਿਰੋਧ ਜਿਹੜਾ ਹੋ ਰਿਹਾ ਹੈ, ਇਸ ਦੇ ਟ੍ਰੇਲਰ ਦਿਖਣੇ ਸ਼ੁਰੂ ਹੋ ਗਏ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਈ ਕਿਸਾਨਾਂ ਦੇ ਨਾਲ ਧੱਕੇ ਮੁੱਕੀ ਹੋਈ, ਕਈ ਜਿਹੜੇ ਕਿਸਾਨ ਨੇ ਉਹ ਹਿਰਾਸਤ ਵਿੱਚ ਲਿਆ ਗਿਆ ਜਦੋਂ ਅਮਨ ਅਰੋੜਾ ਤੇ ਦੇਵ ਮਾਨ ਦਾ ਵਿਰੋਧ ਕੀਤਾ ਗਿਆ। ਇੱਧਰ ਬਲਕਾਰ ਸਿੱਧੂ, ਡਿੰਪੀ ਢਿੱਲੋਂ, ਕੁਲਤਾਰ ਸਿੰਘ ਸੰਧਵਾਂ ਵੱਲੋਂ ਬਚਕਾਨਾ ਬਿਆਨ ਦਿੱਤੇ ਗਏ। ਕੁਲਤਾਰ ਸਿੰਘ ਸੰਧਵਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਕਿਸਾਨ ਵਿਹਲੜ ਨੇ, ਜਿਸ ਦੀ ਜਿਸ ਦੀ ਰੱਜ ਕੇ ਖਿਲਾਫਤ ਕੀਤੀ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ। ਯਾਨੀ ਕਿ ਇਹਨਾਂ ਦੇ ਆਪਸੀ ਰੋਲੇ, ਆਪਸੀ ਮਤਭੇਦ ਤੇ ਦੂਸਰੇ ਪਾਸੇ ਕਿਸਾਨਾਂ ਦਾ ਵਿਰੋਧ, ਇਹ ਇਹਨਾਂ ਦੀ ਬੇੜੀ ਨੂੰ ਲੈ ਡੁੱਬੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ। ਧੰਨ-